ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਕੀ ਨਾਮ ਹੈ ਵੀਰੇ ਤੇਰਾ?
ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ। ਕਿੱਥੋਂ ਵੀਰੇ? ਇੱਥੋਂ ਲੋਕਲ ਹੀ ਹੋ ਤੁਸੀਂ?
ਹਾਂਜੀ, ਹਾਂਜੀ।
ਠੀਕ ਹੈ। ਕੀ ਕੰਮ ਕਰਦੇ ਸੀ ਤੁਸੀਂ?
ਆਪਾਂ ਬੋਰਾਂ ਦਾ ਕੰਮ ਕਰਦੇ ਜੀ।
ਠੀਕ ਹੈ। ਤੇ ਕੀ ਉਹ
ਬੋਰ ਲਾਉਣ ਤੇ ਮਸ਼ੀਨ ਉੱਪਰ ਤਰਪਾਲੀ ਖੜੀ ਕਰੀ ਸੀ ਤੇ ਉੱਪਰ ਕੰਮ ਕਰ ਰਹੇ ਸੀ।
ਬੋਰਾਂ ਵਾਲੀ ਮਸ਼ੀਨ ਤੇ?
ਹਾਂਜੀ।
ਬੋਰਾਂ ਦਾ ਕੰਮ ਕਰਦੇ ਹੋ ਤੁਸੀਂ?
ਹਾਂਜੀ, ਹਾਂਜੀ। ਉਹ ਉੱਪਰ ਜਦੋਂ ਕੰਮ ਕਰ ਰਹੇ ਸੀ ਜੀ, 20-32 ਫੁੱਟ ਉੱਚੀ ਸੀ, 36 ਫੁੱਟ ਹੁੰਦਾ ਵਾ।
ਠੀਕ ਹੈ। 32 ਫੁੱਟ ਉੱਚੀ ਸੀ।
ਹਾਂਜੀ। ਉੱਥੋਂ ਜੀ ਮੇਰਾ ਹੱਥ ਨਿਕਲ ਗਿਆ ਜੀ, ਆਹ ਜਿਹੜਾ ਪਾਰ ਜੀ।
ਠੀਕ ਹੈ।
ਉਹਦੇ ਕਾਰਨ ਜੀ ਮੇਰਾ ਮਣਕਾ ਟੁੱਟ ਗਿਆ ਜੀ, ਉੱਪਰੋਂ ਡਿੱਗ ਕੇ।
ਓਕੇ। ਢੂਹੀ ਦਾ ਮਣਕਾ ਟੁੱਟ ਗਿਆ ਸੀ।
ਹਾਂਜੀ। ਉਸ ਤੋਂ ਬਾਅਦ ਜੀ ਅਸੀਂ ਜਦੋਂ ਸੱਟ ਵੱਜੀ ਵੀ ਹੋ ਗਿਆ ਵੀ ਥੋੜ੍ਹੀ ਘਣੀ ਆਪਾਂ ਡਾਕਟਰ ਕੋਲ ਚਲੇ ਗਏ ਜੀ। ਉੱਥੇ ਆਪਣੀ ਭਾਸ਼ਾ ਘੱਟ ਸਮਝਦੇ ਜੀ।
ਠੀਕ ਹੈ।
ਡਿਬਰੂਗੜ੍ਹ ਤੇ ਜੀ।
ਹਾਂਜੀ, ਹਾਂਜੀ।
ਅਸਾਮ 'ਚ ਜੀ।
ਹਾਂਜੀ, ਹਾਂਜੀ।
ਉੱਥੇ ਦੋ ਤਿੰਨ ਡਾਕਟਰ ਨੂੰ ਦਿਖਾਇਆ ਜੀ।
ਠੀਕ ਹੈ।
ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ।
ਓਕੇ।
ਉਸ ਤੋਂ ਬਾਅਦ ਜੀ ਮੇਰਾ ਸਰਕਲ ਖੜ ਗਿਆ ਜੀ।
ਠੀਕ ਹੈ। ਆਹ ਲੱਤਾਂ ਦਾ ਸਾਰਾ ਸਰਕਲ ਖੜ ਗਿਆ ਸੀ।
ਹਾਂਜੀ।
ਕਿਉਂਕਿ ਮਣਕਾ ਟੁੱਟਣ ਕਰਕੇ ਸਰਕਲ ਹੀ ਖੜ ਗਿਆ ਸੀ।
ਹਾਂਜੀ।
ਠੀਕ ਹੈ।
ਉਸ ਤੋਂ ਬਾਅਦ ਜੀ ਫਿਰ ਤੁਹਾਨੂੰ ਪਤਾ ਵੀ ਲੈਟਰਿਨ ਬਾਥਰੂਮ ਦੀ ਬਹੁਤ ਦਿੱਕਤ ਹੋਈ।
ਓਕੇ।
ਉਸ ਤੋਂ ਬਾਅਦ ਜੀ ਕਈ ਦਿਨ, 12-13 ਦਿਨ ਲੰਘ ਬੀਤ ਚੁੱਕੇ ਨੇ ਜੀ।
ਠੀਕ ਹੈ, 13 ਦਿਨ ਲੰਘ ਗਏ।
ਹਾਂਜੀ। ਫਿਰ ਮੇਰੇ ਪੈਰ ਵੀ ਸੁੱਜਣ ਲੱਗ ਗਏ ਜੀ, ਲੱਤਾਂ। ਫਿਰ ਮੈਂ ਮੇਰੇ ਬੇਟੇ ਨੂੰ ਵੀਡੀਓ ਕਾਲ ਕੀਤੀ।
ਠੀਕ ਹੈ।
ਵੀ ਇੰਨੀ ਸੱਟ ਲੱਗ ਗਈ ਮੇਰੇ। ਫਿਰ ਉਹਨਾਂ ਦੀ Drverma Sewak ਨਾਲ ਵਧੀਆ ਰਿਹਾਇਸ਼ ਜੀ।
ਓਕੇ।
ਉਹਨੇ ਫਿਰ ਮੇਰੀ ਟਿਕਟ ਕਰਾ ਕੇ ਜੀ।
ਵਧੀਆ ਲਿਆ ਤੀ ਮੇਰੇ ਨਾਲ, ਹਾਂਜੀ, ਤੁਹਾਡੇ ਬੇਟੇ ਨਾਲ।
ਹਾਂਜੀ, ਹਾਂਜੀ।
ਹਾਂ, ਵਧੀਆ, ਮੇਰੇ ਨਾਲ ਰਿਲੇਸ਼ਨ ਹੈ ਉਹਦੇ ਨਾਲ, ਹਾਂ।
ਮੈਂ ਤੁਹਾਨੂੰ ਜਾਣਦਾ ਨਹੀਂ ਜੀ ਪਹਿਲਾਂ।
ਹਾਂ, ਅੱਛਾ, ਤਾਂ ਤੁਸੀਂ ਮੈਨੂੰ ਜਾਣਦੇ ਨਹੀਂ।
ਹਾਂਜੀ, ਕਿਉਂ ਖੇਤੀ ਕਰਦੇ ਕਦੇ ਮਿਲੇ ਨਹੀਂ ਜੀ।
ਬੇਟੇ ਨਾਲ ਵਧੀਆ ਲਿਆ ਤੀ ਮੇਰੀ।
ਹਾਂਜੀ। ਉਹਨਾਂ ਨੇ ਫਿਰ ਤੁਹਾਨੂੰ ਪਤਾ ਜੀ, ਫਿਰ ਮੇਰੀ ਫਲਾਈਟ ਦੀ ਟਿਕਟ ਕਰਾ ਕੇ ਜੀ, ਮੈਨੂੰ ਉਰੇ ਲੈ ਕੇ ਆਏ।
ਮੈਨੂੰ ਕਾਲ ਕਰੀ ਸੀ, ਉਹਨੇ ਦੱਸਿਆ ਸੀ ਮੈਨੂੰ ਸਾਰਾ ਕੁਝ।
ਠੀਕ ਹੈ ਜੀ। ਉਸ ਤੋਂ ਬਾਅਦ ਜੀ ਜਦੋਂ ਉਰੇ ਆ ਗਏ ਦੂਸਰੇ ਦਿਨ ਅਸੀਂ, ਫਿਰ ਮੈਨੂੰ ਡਾਕਟਰ ਸਾਹਿਬ ਦੇ ਲੈ ਆਏ ਜੀ।
ਠੀਕ ਹੈ।
ਦੁਕਾਨ ਤੇ ਜੀ।
ਹਾਂ।
ਜਦੋਂ ਡਾਕਟਰ ਸਾਹਿਬ ਤੁਸੀਂ ਮੈਨੂੰ ਦੇਖਿਆ ਜੀ, ਆਪ ਜੀ ਨੂੰ ਤੁਹਾਨੂੰ ਪਤਾ ਹੀ ਤੁਹਾਨੂੰ।
ਹਾਂ, ਹਾਂ।
ਫਿਰ ਉਸ ਤੋਂ ਬਾਅਦ ਤੁਸੀਂ ਮੇਰੇ ਉਹ ਥੈਰੇਪੀਆਂ ਕਰਨ ਲੱਗ ਗਏ ਜੀ।
ਉਹ ਮੈਂ ਤੁਹਾਡਾ ਸਾਰਾ ਸਟੇਟਮੈਂਟ ਦੇਖਿਆ ਸੀ, ਲੱਤਾਂ ਖੜ ਗਈਆਂ ਸੀ। ਹਾਂ, ਤੇ ਉਹ ਤਾਂ ਫਿਰ ਮੈਂ ਦੂਏ ਦਿਨ ਤੈਨੂੰ ਇੱਥੇ ਬੁਲਾਇਆ ਸੀ।
ਹਾਂਜੀ, ਹਾਂਜੀ।
ਤੇਰੇ ਮੁੰਡੇ ਨੂੰ ਫੋਨ ਕਰਕੇ।
ਹਾਂਜੀ।
ਵੀ ਉਰੇ ਲਿਆ ਵੀ ਆਪਾਂ ਇਹਦਾ ਇਲਾਜ ਕਰਾਂਗੇ। ਹਾਂਜੀ। ਤੇ ਜਿਹੜਾ ਤੁਸੀਂ ਸੰਗਰੂਰ, ਸੁਨਾਮ ਸੰਗਰੂਰ ਟਰਾਈ ਕਰਿਆ ਸੀ, ਉਹਦਾ ਕੀ ਬਣਿਆ ਸੀ?
ਉਹ ਕਹਿੰਦੇ ਜੀ 3-4 ਲੱਖ ਰੁਪਏ ਲੱਗੂਗਾ ਜੀ।
ਹਾਂ।
ਇੰਨਾ ਤੁਹਾਨੂੰ ਪਤਾ ਜੀ, ਲਾਉਣਾ ਬਹੁਤ ਔਖਾ ਜੀ।
ਓਕੇ।
ਉਹਨਾਂ ਦੇ ਫਿਰ ਜਦੋਂ ਉਹਨਾਂ ਨੇ ਕਹਿੰਦਾ ਵੀ ਕੋਈ ਗਾਰੰਟੀ ਕੋਈ ਨਹੀਂ।
ਗਾਰੰਟੀ ਕੋਈ ਨਹੀਂ ਵੀ ਇਹ ਇਲਾਜ ਕਰ ਦਿੰਦੇ।
ਇਲਾਜ ਕਰ ਦਿੰਦੇ।
ਠੀਕ ਹੈ।
ਫਿਰ ਮੇਰੇ ਬੇਟੇ ਤੁਹਾਡੇ ਨਾਲ ਲਿਆ ਜੀ, ਪੜ੍ਹਿਆ ਲਿਖਿਆ ਕਰਕੇ।
ਹਾਂ।
ਉਹ ਫਿਰ ਕਹਿੰਦਾ ਵੀ ਆਪਾਂ ਡਾਕਟਰ ਵਰਮੇ ਕੋਲ ਹੀ ਚੱਲਦੇ ਦੁਬਾਰੇ।
ਹੈਗਾ ਤਾਂ ਤੇਰਾ ਕੰਮ ਰਿਸਕ ਦੀ, ਪਰ ਆਪਾਂ ਨੇ ਇਲਾਜ ਕਰਿਆ ਤੇਰਾ ਪੂਰਾ ਵਧੀਆ ਇਲਾਜ ਕਰਿਆ। ਹਾਂ, ਬਾਕੀ ਤੂੰ ਆਪਾਂ ਵੀਡੀਓ ਦਾ ਇਹ ਮੁੱਦਾ ਕਿ ਨਾ ਆਪਾਂ ਵੀ ਜਿਹੜੇ ਲੋਕ ਨੇ, ਆਮ ਲੋਕ ਨੇ, ਉਹਨਾਂ ਨੂੰ ਆਪਾਂ ਦੱਸ ਰਹੇ ਹਾਂ ਇਹ ਚੀਜ਼, ਹੈ ਨਾ।
ਹਾਂ, ਉਹ ਤਾਂ ਭਲਾ ਪਰ ਵੀ ਤੁਸੀਂ ਰੱਬ ਤੇ ਜੀ।
ਭਲਾ ਹੋ ਹਾਂ।
ਹੁਣ ਦੇਖੋ ਜੀ, ਬਸ ਤੁਹਾਡੀ ਦੁਕਾਨ ਤੇ ਆਮ ਆ ਜਾਂਦਾ ਜੀ। ਹੁਣ ਮੈਂ ਟਰੈਕਟਰ ਵੀ ਚਲਾਉਂਦਾ ਜੀ।
ਠੀਕ ਹੈ।
ਗੱਡੀ ਵੀ ਚਲਾਉਂਦਾ, ਸਕੂਟਰੀ ਬਾਰੇ ਖੜੀ ਦੇਖ ਲਓ ਜੀ।
ਵੈਸੇ ਤੂੰ ਕਿੰਨੇ ਟਾਈਮ 'ਚ ਚੱਲਦਾ ਹੋ ਗਿਆ ਸੀ ਵੀ ਜਿਹੜੀ ਤੇਰੇ ਲੱਤਾਂ ਖੜੀਆਂ ਤੇ ਆਪਾਂ ਨੇ ਤੇਰੇ ਕੀ ਤੇਰੇ ਨਾਲ ਉਹ ਆਪਾਂ ਥੈਰੇਪੀਆਂ ਮੈਂ ਤੈਨੂੰ ਕਿੰਨੇ ਵਾਰ ਦਿੱਤੀਆਂ ਤੇ ਉਹ ਇਹਨਾਂ ਨੂੰ ਦੱਸ ਵੀਰਾਂ ਨੂੰ।
ਉਹ ਜੀ, ਐ ਮੰਨ ਕੇ ਚਲੋ ਜੀ, 5-4 ਦਿਨ ਮੈਨੂੰ ਪਤਾ ਲੱਗਣ ਲੱਗ ਗਿਆ ਜੀ।
ਪੰਜਵੇਂ ਦਿਨ ਤੈਨੂੰ ਪਤਾ ਲੱਗਣ ਲੱਗ ਗਿਆ ਸੀ?
ਹਾਂਜੀ ਜੀ,
ਜਦੋਂ ਮੈਂ ਤੇਰਾ ਇਲਾਜ ਸ਼ੁਰੂ ਕਰਨ ਲੱਗ ਗਿਆ ਸੀ।
ਹਾਂਜੀ, ਹਾਂਜੀ। ਹਾਂ। ਜਦੋਂ ਤੁਸੀਂ ਮੈਨੂੰ ਕਹਿੰਦੇ ਵੀ ਲੱਤ ਉੱਪਰ ਕਰਕੇ ਦੇਖੋ ਜੀ। ਹਾਂ। ਉਹ ਉੱਪਰ ਤਾਂ ਉਦੋਂ ਤੱਕ ਹੋ ਰਹੀ ਸੀ, ਉਹ ਮੈਨੂੰ ਪਤਾ ਲੱਗਣ ਲੱਗ ਗਿਆ, ਹਾਂ, ਲੱਤ ਉੱਠ ਰਹੀ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਜੀ ਹੌਲੀ ਹੌਲੀ ਫਿਰ ਤੁਸੀਂ ਤਜਰਬੇ ਕਰਦੇ ਰਹਿੰਦੇ ਆ।
ਹਾਂ, ਹਾਂ।
ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਜੀ, ਮੈਂ ਪਾਸਾ ਵੀ ਲੈਣ ਲੱਗ ਗਿਆ ਸੀ। ਪਹਿਲਾਂ ਤੁਸੀਂ ਦੇਖਿਆ ਜੀ, ਗਲ 'ਚ ਬਾਂਹ ਪਾ ਕੇ, ਕੱਛ ਪਾ ਕੇ ਐਂ ਬੈਠਾ ਕਰਦੇ ਸੀ।
ਤੇਰੇ ਨਾਲੀ ਵੀ ਲੱਗੀ ਹੋਈ ਸੀ ਪਾਈਪ ਵਾਲੀ।
ਹਾਂ ਜੀ।
ਹਾਂ, ਉਹਦੀ ਮੈਂ ਤੇਰੀ ਵੀ ਫੋਟੋ ਦਿਖਾਊਂਗਾ ਵੀਡੀਓ ਦੇ ਵਿੱਚ।
ਹਾਂਜੀ, ਹਾਂ, ਤੇ ਪਤਾ ਲੱਗ ਗਿਆ।
ਮੰਜੇ 'ਚ ਹੀ ਪਿਆ ਰਹਿੰਦਾ ਸੀ ਤੂੰ।
ਹਾਂਜੀ, ਹਾਂ। ਤੇ ਉਹ ਦੇਖ ਲਓ ਜੀ, ਬਾਕੀ ਤੁਹਾਨੂੰ ਫੋਟੋ 'ਚ ਪਤਾ ਹੀ ਲੱਗ ਜੂ ਜੀ, ਇੱਕ ਤੌਲੀਆ ਕਰ ਦਿੰਦੇ, ਹਾਂ, ਇੱਕ ਨੀਚੇ ਵਿਛਾ ਸਿਆਲ ਦੇ ਦਿੰਦੇ ਜੀ। ਬਹੁਤ ਪਰੇਸ਼ਾਨੀ ਕੱਟੀ ਹੈ ਜੀ।
ਓਕੇ। 40ਵੇਂ ਦਿਨ ਤੋਂ ਤੁਰਨ ਲੱਗ ਗਿਆ ਸੀ?
ਹਾਂ ਜੀ, ਹਾਂ, ਮੈਂ ਟਾਈਮ ਵਧੀਆ ਮੰਦਰ ਆ ਆਪਣੇ ਜੀ ਘਰ ਕੋਲੇ, ਦੁਰਗਾ ਸ਼ਕਤੀ ਮੰਦਰ।
ਮੰਦਰ ਆ?
ਹਾਂਜੀ।
ਮੰਦਰ ਤੱਕ ਤੂੰ ਤੁਰਨ ਲੱਗ ਗਿਆ?
ਹਾਂ, ਉੱਥੇ ਤੱਕ ਮੈਂ ਮੌਜ ਨਾਲ ਆਇਆ ਸੀ ਇਕੱਲਾ ਜੀ।
ਠੀਕ ਹੈ।
ਤੇ ਫਿਰ ਹੌਲੀ ਹੌਲੀ ਜੀ ਤੁਸੀਂ ਮੇਰਾ ਟ੍ਰੀਟਮੈਂਟ ਕਰਦੇ ਰਹੇ।
ਇਲਾਜ।
ਇਲਾਜ ਕਰਦੇ ਰਹੇ ਜੀ। ਫਿਰ ਮੈਂ ਦੋ ਸੋਟੀ ਤੇ, ਫਿਰ ਹੁਣ ਇੱਕ ਤੇ, ਹੁਣ ਬਿਨਾਂ ਸੋਟੀ ਤੋਂ ਵੀ ਤੁਰ ਪੈਂਦਾ ਜੀ।
ਬਿਨਾਂ ਸੋਟੀ ਤੋਂ ਵੀ ਤੁਰ ਪੈਂਦਾ?
ਹਾਂ, 2-4 ਕਿੱਲੇ ਜੀ ਜਾਣਾ ਜੀ। ਹੁਣ ਵੈਸਾ ਮੰਨੋ ਜੀ, ਝੱਕਾ ਜਿਹਾ ਪੈ ਗਿਆ ਜੀ ਕੁਛ ਤਾਂ ਮੈਨੂੰ।
ਠੀਕ ਹੈ।
ਉਹ ਸੱਟ ਤਾਂ ਤੁਹਾਨੂੰ ਪਤਾ ਹੀ ਵੀ ਜ਼ਿਆਦਾ ਸੀ, ਟੁੱਟਿਆ ਮਣਕਾ ਤੱਕ ਕੋਈ ਹੋਈ ਨਹੀਂ।
ਟੁੱਟਿਆ ਮਣਕਾ ਤਾਂ ਐ ਹੰਦਲੋ ਇਲਾਜ ਹੀ ਨਹੀਂ ਹੁੰਦਾ ਹੁੰਦਾ ਚੰਗੀ ਤੇ, ਬਾਕੀ ਵਾਹਿਗੁਰੂ ਦਾ ਕਿਰਪਾ ਨਾ।
ਦੀ ਕਿਰਪਾ ਹੋਈ।
ਹਾਂ।
ਆਪਾਂ ਤਾਂ ਵੀ ਗੁਣ ਗਾਉਂਦੇ ਜੀ, ਹਾਂ ਵੀ ਪਰਮਾਤਮਾ। ਸੋ ਤੋਂ ਬਿਨਾਂ ਜੀ ਦੇਖੋ, ਅਗਲਾ ਕਹਿੰਦਾ ਵੀ ਐ ਵਾ, ਤੁਹਾਨੂੰ ਹੀ ਪਤਾ ਕਿੱਡੇ ਕਿੱਡੇ ਆਪਾਂ ਦੱਸਾਂ ਬੈਠਾ ਲੱਗ ਗਿਆ, ਪਰ ਯਕੀਨ ਕਿਤੇ ਨਹੀਂ ਕਰਿਆ। ਤੁਹਾਡੇ ਤੇ ਯਕੀਨ ਰੱਖਿਆ।
ਠੀਕ ਹੈ।
ਹੁਣ ਵੀ ਤੁਹਾਡੇ ਕੋਲ ਆ ਜਾਂਦੇ 24 ਘੰਟੇ, ਜੇ ਕੋਈ ਮਾੜਾ ਮੋਟਾ ਤਾਂ ਵੀ ਤੁਹਾਡੇ ਕੋਲ ਆਉਂਦਾ ਜੀ। ਕਿੰਨੀ ਤੁਹਾਡੇ ਸਾਹਮਣੇ ਕਿੰਨਾ ਕਿੰਨਾ ਦਰਦ ਉੱਠਦਾ ਸੀ। ਤੁਸੀਂ ਰਾਤ ਨੂੰ ਕਿੰਨੀ ਵਾਰੀ ਸਿਆਲ ਦੇ ਮਹੀਨੇ 'ਚ ਗੱਡੀ 'ਚ ਆ ਪਾਇਆ ਹੁੰਦੇ ਤੇ।
ਆਉਂਦਾ ਰਿਹਾ ਮੈਂ, ਸਿਆਲ ਦੇ ਵਿੱਚ 2-2 ਵਜੇ ਤੱਕ ਆਉਂਦਾ ਰਿਹਾ ਤੇਰੇ ਕੋਲ ਮੈਂ।
ਹਾਂਜੀ। ਐਵੇਂ ਕਰੀ ਤੁਸੀਂ ਮੇਰੀ ਪੂਰੀ ਹੈਲਪ ਕਰੀ ਡਾਕਟਰ ਸਾਹਿਬ। ਮੈਂ ਇੰਨਾ ਕੋਈ ਆਪਦੇ ਸਕੇ ਭਾਈ ਖਾਤਰ ਨਹੀਂ ਕਰਦਾ।
ਓਕੇ।
ਦੂਸਰਾ ਜੀ, ਇਹ ਮੈਨੂੰ ਆਪਾਂ ਨੂੰ ਬੇਗਾਨਾ ਸਮਝੀ ਨਹੀਂ, ਨਾ ਕੋਈ ਤੁਸੀਂ ਮੇਰੇ ਨਾਲ ਮਰੀਜ਼ ਵਾਲਾ ਉਹ ਕਰਿਆ।
ਮਰੀਜ਼ ਵਾਲਾ ਤਾਂ ਆਪਾਂ ਕੋਈ ਵੀ ਮਰੀਜ਼ ਆ ਜੇ, ਆਪਾਂ ਮਰੀਜ਼ ਵਾਲਾ ਵਰਤੇਵਾ ਕਰਦੇ ਹੀ ਨਹੀਂ ਆਪਾਂ ਕਿਸੇ ਨਾਲ।
ਮੈਂ ਤੁਹਾਡੇ ਕੋਲ ਹੁਣ ਘੰਟਾ ਘੰਟਾ ਤੁਸੀਂ ਮੈਨੂੰ ਉਹ ਕਰਦੇ ਰਹੇ ਹੋ। ਥੈਰੇਪੀਆਂ। ਰੁਪਏ ਜੀ।
ਹਾਂ।
ਕੋਈ ਐ ਦਿੱਕਤ ਨਹੀਂ ਮਤਲਬ ਵੀ ਆਪਾਂ ਡਾਕਟਰ ਸਾਹਿਬ ਦੀ ਕਾਰ ਪਿਆ।
ਆਪਾਂ
ਕਿਸੇ ਮਰੀਜ਼ ਦੇ ਕੋਲ ਗਿਆ ਜੀ।
ਜਿਹੜੀ ਮੈਂ ਤੈਨੂੰ ਦੇਸੀ ਦਵਾਈ ਨਾਲ ਪੂਰੀ ਗਾਰੰਟੀ ਦਿੱਤੀ ਸੀ, ਤੈਂ ਇੱਕ ਮਹੀਨਾ ਖਾਧੀ।
ਇੱਕ ਮਹੀਨਾ ਜੀ।
ਹਾਂ, ਤੇ ਉਹਦੇ ਨਾਲ ਤੂੰ ਵਧੀਆ ਚੱਲਣ ਲੱਗ ਗਿਆ?
ਹਾਂਜੀ, ਹਾਂ, ਉਦੋਂ ਬਾਅਦ ਫਿਰ ਸੋਟੀ ਫੜ ਲਈ।
ਦੇਸੀ ਦਵਾਈ ਨਾਲ ਤੈਨੂੰ ਵਧੀਆ ਫਰਕ ਪਾਇਆ ਦੇਸੀ ਨੇ?
ਪੂਰਾ ਫਿਰ ਹੁਣ ਤੁਹਾਡੇ ਸਾਹਮਣੇ ਜੀ ਤੁਰ ਕੇ ਆਏ ਜੀ। ਹੁਣ ਤੋਰ ਲਓ ਜੀ, ਹੁਣ ਵਗ ਜੂ ਕੋਈ ਕਿੱਲਾ 2 ਕਿੱਲੇ ਦਾ।
ਹਾਂ।
ਹੁਣ ਇਹ ਟਰੈਕਟਰ ਕਿਹੜਾ ਚਲਾ ਲੂਗਾ ਸਾਰਾ ਦਿਨ ਜੀ, ਮੈਂ ਜੇ ਮਰਜ਼ੀ ਆਹ ਮੱਕੀ ਦਾ ਸੀਜ਼ਨ ਲਾਇਆ ਜੀ ਆਪਾਂ ਨੇ।
ਠੀਕ ਹੈ।
ਕਿੰਨਾ ਟਰੈਕਟਰ ਭੱਜਦਾ ਮੱਕੀ 'ਚ, ਕੋਈ ਦਿੱਕਤ ਨਹੀਂ। ਨਾ ਮੇਰੇ ਹੁਣ ਜੀ ਦੁਬਾਰਾ ਕਦੇ ਦਰਦ ਹੋਇਆ ਜੀ। ਉਹ ਤਾਂ ਤੁਹਾਡੇ ਸਾਹਮਣੇ ਮੇਲ ਦਾ ਹੁੰਦਾ ਜੀ।
ਉਹ ਤਾਂ ਹੈ, ਉਹ ਤਾਂ।
ਪਾਸਾ ਵੀ ਤੁਹਾਡੇ ਸਾਹਮਣੇ ਲੈ ਸਕਦੇ ਸੀ। ਤੁਸੀਂ ਆਪ ਮੈਨੂੰ ਟੀਕਾ ਲਾਉਣ ਵਾਲੇ ਪਾਸਾ ਲਵਾਉਂਦੇ ਹੋ।
ਵੀ ਐਂ ਮੈਂ ਤੁਹਾਨੂੰ ਕਹਿੰਦਾ ਡਾਕਟਰ ਹੱਲਿਆ ਨਹੀਂ ਜਾਂਦਾ। ਤੁਸੀਂ ਕਹਿੰਦੇ ਤਾਂ ਕੋਈ ਗੱਲ ਨਹੀਂ। ਪਰ ਤੁਸੀਂ ਮੇਰਾ ਡਾਕਟਰ ਨਾਲ ਕਰਿਆ ਹੀ ਨਹੀਂ, ਤੁਸੀਂ ਮੈਨੂੰ ਵੱਧ ਭਾਈਆਂ ਵਾਂਗ ਰੱਖਿਆ ਜੀ।
ਉਹ ਤਾਂ ਵਾਹਿਗੁਰੂ ਦੀ ਕਿਰਪਾ, ਆਪਾਂ ਕੌਣ ਆ ਹਨਾ।
ਮੈਂ ਬਹੁਤ ਹੋ ਗਿਆ।
ਤੇ ਮਾੜਾ ਹੁਣ ਤੂੰ ਐਂ ਦੱਸ ਵੀ ਤੂੰ ਤੁਰ ਕੇ ਦਿਖਾਏਂਗਾ ਮਰੀਜ਼ਾਂ, ਕਿਉਂਕਿ ਹਰ ਇੱਕ ਨੂੰ ਪਤਾ ਲੱਗੇ ਵੀ ਇਲਾਜ ਹੋਇਆ ਤੇਰਾ।
ਉਹ ਤਾਂ ਹੁਣ ਪੱਕਾ ਥਾਂ ਜੀ। ਹਾਂ। ਉਹ ਤਾਂ ਮੈਂ ਸੋਟੀ ਨਾਲ ਤੁਰੂੰਗਾ, ਕਿਉਂ ਮੈਨੂੰ ਫਿਰ ਚੱਕਰ ਆ ਕੇ ਤੁਰਨਾ ਜਾਵਾਂ ਜੀ।
ਚੱਲ ਸੋਟੀ ਨਾਲ ਵੀ ਤੁਰਨ ਲੱਗ ਗਿਆ, ਇੰਨਾ ਬਹੁਤਾ। ਤੁਰ ਕੇ ਦਿਖਾ ਮਾੜਾ ਜਿਹਾ। ਹੁਣ ਤੈਨੂੰ ਤੁਰਨ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਾ ਜੀ, ਇਹ ਤੋਂ ਬਿਨਾਂ ਵੀ ਤੁਰ ਪੈਂਦਾ ਜੀ, ਇਹ ਵੀ ਤੁਹਾਨੂੰ ਪੱਕਾ ਥਾਂ ਜੀ।
ਹਾਂ।
ਇਹਦੇ ਕਰਕੇ ਮੈਨੂੰ ਫਿਰ ਥੋੜਾ ਇੱਕ ਦੁਕਾਨ ਉੱਚੀ ਬਹੁਤ ਆ ਜੀ।
ਠੀਕ ਹੈ। ਠੀਕ ਹੈ, ਉਰਾਂ ਆ ਜਾ, ਉਰਾਂ ਆ ਜਾ। ਤੇ ਵਧੀਆ ਫਰਕ ਆ ਤੈਨੂੰ?
ਹਾਂਜੀ, ਹਾਂ। ਕੋਈ ਆਇਆ ਨਹੀਂ, ਕੋਈ ਮੈਂ ਖੜਦਾ ਜੀ।
ਹਾਂ, ਹਾਂ। ਠੀਕ ਹੈ। ਚਲੋ ਵਧੀਆ, ਵਧੀਆ, ਮਾਲਕ ਦੀ ਕਿਰਪਾ, ਠੀਕ ਹੈ।
ਹਾਂਜੀ। ਡਾਕਟਰ ਸਾਹਿਬ, ਮੈਨੂੰ ਕੋਈ ਆਸ ਨਹੀਂ ਸੀ ਵੀ ਮੈਂ ਮੰਜੇ ਤੋਂ ਉੱਠ ਖੜੂੰਗਾ ਜੀ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਤੁਸੀਂ ਮੈਨੂੰ ਇੱਕ ਤਰ੍ਹਾਂ ਦੁਬਾਰੇ ਜਨਮ ਦਿੱਤਾ ਜੀ।
ਠੀਕ ਹੈ।
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ ਜੀ। ਠੀਕ ਹੈ ਜੀ। ਸੱਚੇ ਦਿਲੋਂ ਜੀ, ਪਰਮਾਤਮਾ ਦੇ ਤੁਹਾਡੀ ਬਹੁਤ ਮਿਹਰ ਹੈ।
ਕੋਈ ਗੱਲ ਨਹੀਂ, ਉਹ ਤਾਂ ਰੱਬ ਦੀ ਕਿਰਪਾ, ਜਿਹਨੇ ਤੈਨੂੰ ਲੋਟ ਕਰਤਾ।
ਠੀਕ ਹੈ। ਹਾਂਜੀ।
ਆਪਾਂ ਤਾਂ ਇੱਕ ਜਰੀਆ।
ਨਹੀਂ, ਨਹੀਂ, ਮੇਰੇ ਪਾਸ ਤਾਂ ਤੁਸੀਂ ਰੱਬ ਹੋ ਜੀ। ਜਦੋਂ ਮੈਨੂੰ ਤੁਸੀਂ ਤੁਰਦਾ ਕਰਿਆ ਜੀ, ਨਹੀਂ ਮੈਂ ਤੁਸੀਂ ਮੇਰੀ ਹਾਲਤ ਤੁਹਾਨੂੰ ਪਤਾ ਹੀ ਹੈ, ਦੇਖੀ ਹੈ ਜੀ।
ਦੇਖੀ ਹੈ, ਮੈਂ ਦੇਖੀ ਹੈ।
ਕੋਈ ਜਦੋਂ ਮੈਂ ਉੱਥੋਂ ਮੋੜਦਾ ਕਿੰਨੇ ਥਾਂ ਜੀ। ਵੀ ਨਹੀਂ ਹੋ ਸਕਦਾ।
ਕੋਈ ਨਾ, ਚਲੋ, ਉਹ ਵੀ ਇੱਕ ਵਾਹਿਗੁਰੂ ਦੀ ਕਿਰਪਾ, ਠੀਕ ਹੈ।
ਉਹ ਦਿਨ ਯਾਦ ਕਰਕੇ ਜੀ, ਹੁਣ ਮਨ ਤੁਹਾਨੂੰ ਪਤਾ ਹੀ ਹੈ ਵੀ ਨਿਰਾਸ਼ ਹੋ ਜਾਂਦਾ ਜੀ।
ਹਾਂ, ਹਾਂ, ਹਾਂ।
ਕੋਈ ਆਸ ਨਹੀਂ ਸੀ ਜੀ। ਮਨ ਜਮਾਂ ਟੁੱਟ ਚੁੱਕਿਆ ਸੀ ਉਹ ਤਾਂ।
ਚਲੋ, ਕੋਈ ਨਾ, ਹੁਣ ਤੂੰ ਠੀਕ ਆ, ਹਨਾ?
ਹਾਂਜੀ।
ਬਸ ਆਪਦਾ ਉਹ ਪਹਿਲਾਂ ਵਾਲੇ ਦਿਨ ਭੁੱਲ ਜਾ।
ਠੀਕ ਹੈ ਜੀ।
ਬਸ ਹੁਣ ਤੂੰ ਆਪਦਾ ਅੱਗੇ ਦੀ ਸੋਚ।
ਬਸ ਤੁਸੀਂ ਮਿਲਦੇ ਹਾਂਜੀ।
ਵਾਹਿਗੁਰੂ ਕਿਰਪਾ, ਹਨਾ? ਠੀਕ ਹੈ।
ਠੀਕ ਹੈ ਜੀ।
ਬਸ ਆਸਰਾ ਰਿਹਾ ਕਰ, ਇੰਨਾ ਬਹੁਤਾ, ਸਾਨੂੰ ਮਿਲਣ ਆ ਜਾਇਆ ਕਰ।
ਨਾ, ਨਾ, ਜ਼ਰੂਰ ਜੀ।
ਠੀਕ ਹੈ। ਹਾਂ, ਬਸ ਮਨ ਨਾ ਉਦਾਸ ਕਰਿਆ ਕਰ। ਠੀਕ ਹੈ।
ਠੀਕ ਹੈ ਜੀ।
ਓਕੇ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਓਕੇ।